ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਵੱਡੀ ਸੱਥ ਦੇ ਵਿੱਚ ਲਗਾਤਾਰ ਪਿਛਲੇ ਸਮੇਂ ਤੋਂ ਸੇਵਾ ਚੱਲ ਰਹੀ ਹੈ, ਨੌਜਵਾਨਾਂ ਵੱਲੋਂ ਵੀ ਪਿੰਡ ਪੱਧਰ ਤੇ ਕਾਫੀ ਸੇਵਾ ਨਿਭਾਈਆਂ ਜਾ ਰਹੀਆਂ ਨੇ?
ਇਹ ਜੀ ਜੋ ਵੱਡੀ ਛੱਤ ਦੇ ਵਿੱਚ ਸੇਵਾ ਚੱਲ ਰਹੀ ਹੈ, ਸੰਤ ਬਾਬਾ ਕਰਨੈਲ ਸਿੰਘ ਜੀ ਦੀ ਰਹਿਨਮਾਈ ਹੇਠ ਸੰਤ ਬਾਬਾ ਭੁਪਿੰਦਰ ਸਿੰਘ ਜੀ ਕਰਵਾ ਰਹੇ ਨੇ। ਤੇ ਜੋ ਸੰਤ ਬਾਬਾ ਕਰਨੈਲ ਸਿੰਘ ਜੀ ਦੀ ਸਾਡੇ ਪਿੰਡ ਨੂੰ ਬਹੁਤ ਹੀ ਵੱਡੀ ਦੇਣ ਆ ਜੀ।
ਹਾਂਜੀ।
ਜਿਵੇਂ ਸਰਕਾਰੀ ਹਸਪਤਾਲ, ਸਰਕਾਰੀ ਸਕੂਲ ਦੀ ਬਿਲਡਿੰਗ ਆਦਿ ਪਿੰਡ ਦੇ ਵਿੱਚ, ਤੇ ਅਕਾਲ ਅਕੈਡਮੀ ਚੱਲ ਰਹੀ ਆ, ਤੇ ਬਹੁਤ ਹੀ ਸਾਡੇ ਪਿੰਡ ਦਾ ਨਾਂ ਸੰਤ ਬਾਬਾ ਕਰਨੈਲ ਸਿੰਘ ਜੀ ਮਹਾਂਪੁਰਸ਼ਾਂ ਦੇ ਨਾਲ ਬਣਿਆ ਗਾ। ਤੇ ਜਿਹੜੀ ਧਰਮਸ਼ਾਲਾ ਜੀ, ਇਹ ਪੁਰਾਤਨ ਦਿੱਖ ਦੀ ਬਣ ਰਹੀ ਆ, ਬਹੁਤ ਹੀ ਸੁੰਦਰ ਧਰਮਸ਼ਾਲਾ ਬਣ ਰਹੀ ਹੈ, ਜੋ ਕਿ ਨੇੜ ਤੇੜ ਦੇ ਪਿੰਡਾਂ ਦੇ ਵਿੱਚ ਤਾਂ ਕੀ, ਮੈਂ ਕਹਿੰਦਾ ਪੰਜਾਬ ਦੇ ਵਿੱਚ ਵੀ ਨਹੀਂ ਹੋਣੀ ਇਹਦੇ ਨਾਲ ਦੀ ਕੋਈ ਜੋ ਬਣ ਰਹੀ ਹੈ। ਜਿਸ ਦਿਨ ਬਣ ਗਈ, ਉਸ ਦਿਨ ਤੁਹਾਡੇ ਨਾਲ ਦੁਬਾਰੇ ਰੂਬਰੂ ਵੀ ਹੋਵਾਂਗੇ। ਤੇ ਸੇਵਾਦਾਰਾਂ ਨੂੰ ਵੀ ਬੇਨਤੀ ਹੈ, ਵੱਧ ਤੋਂ ਵੱਧ ਆ ਕੇ ਇੱਥੇ ਸੇਵਾ ਕਰਨ ਤੇ ਆਪਣੀ ਜ਼ਿੰਦਗੀ ਨੂੰ ਸਫਲ ਕਰਨ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਦ ਇਸ ਜਗ੍ਹਾ ਦੇ ਉੱਤੇ ਉਹ ਪੁਰਾਤਨ ਨੂੰ ਪੂਰਾ ਸਾਜਿਆ ਜਾਵੇਗਾ, ਪੂਰਾ ਬਣਾਇਆ ਜਾਵੇਗਾ ਹਨਾ, ਤਾਂ ਉਸ ਦੀ ਦਿੱਖ ਇੱਕ ਐਸੀ ਵੱਖਰੀ ਦਿੱਖ ਹੋਵੇਗੀ ਕਿ ਪੂਰੇ ਪੰਜਾਬ ਦੇ ਵਿੱਚੋਂ ਲੋਕ ਉਹਨੂੰ ਦੇਖਣ ਆਇਆ ਕਰਨਗੇ। ਠੀਕ ਹੈ।
ਪੰਜਾਬ ਚੋਂ ਤਾਂ ਕੀ ਜੀ, ਦੇਸਾਂ ਵਿਦੇਸਾਂ ਤੋਂ ਵੀ ਲੋਕ ਇਹਦੀਆਂ ਫੋਟੋਆਂ ਮੰਗਾਉਣਗੇ ਤੇ ਇੱਥੇ ਆ ਕੇ ਫੋਟੋਆਂ ਵੀ ਕਰਵਾਉਣਗੇ, ਤੇ ਐਸੇ ਹਿਸਾਬ ਨਾਲ ਦਿੱਖ ਇਹਦੀ ਬਣ ਰਹੀ ਆ।
ਹਾਂਜੀ। ਹੂੰ। ਹੂੰ।
ਤੇ ਇਸ ਥਾਂ ਤੇ ਬਾਬਾ ਜੀ ਵੱਲੋਂ ਇੱਕ ਸਟੈਚੂ ਵੀ ਲਵਾਇਆ ਜਾ ਰਿਹਾ ਹੈਗਾ, ਜੋ ਕਿ ਅਸੀਂ ਦੱਸਣਾ ਨਹੀਂ ਚਾਹੁੰਦੇ ਹਜੇ।
ਠੀਕ ਹੈ।
ਉਸ ਦਿਨ ਹੀ ਮਹਾਂਪੁਰਸ਼ਾਂ ਵੱਲੋਂ ਜੋ ਵੀ ਹੋਇਆ ਸਾਹਮਣੇ ਸੰਗਤ ਦੇ ਆਊਗਾ, ਤਾਂ ਉਹ ਦਿਨ ਵੱਖਰਾ ਹੀ ਹੋਊਗਾ ਜੀ।
ਹੂੰ। ਅੱਛਾ, ਇੱਕ ਗੱਲ ਹੋਰ ਵੀ ਦੇਖਣ ਨੂੰ ਸਾਹਮਣੇ ਆਈ ਆ, ਜਿਵੇਂ ਕਿ ਕੁਝ ਸੇਵਾਦਾਰ ਦਿਨੇ ਆ ਕੇ ਸੇਵਾ ਕਰਦੇ ਨੇ ਇੱਥੇ, ਤਾਂ ਕੁਝ ਜਿਵੇਂ ਕਿ ਰਾਤ ਨੂੰ ਵੀ ਅੱਠ ਦੇ ਕਰੀਬ ਆ ਕੇ ਇੱਥੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ ਹਨਾ?
ਹਾਂਜੀ।
ਕੀ ਕਹੋਗੇ?
ਜਿਵੇਂ ਜਿਵੇਂ ਸੰਗਤ ਕੋਲੇ ਟਾਈਮ ਹੁੰਦਾ ਜੀ, ਕਿਉਂਕਿ ਇੱਕ ਤਾਂ ਕੰਮ ਦਾ ਟਾਈਮ ਆ ਜੀ, ਤੇ ਜਿਵੇਂ ਜਿਵੇਂ ਸੰਗਤ ਕੋਲੇ, ਸੇਵਾਦਾਰਾਂ ਕੋਲੇ ਟਾਈਮ ਹੁੰਦਾ, ਕਿਸੇ ਕੋਲੇ ਦਸ ਮਿੰਟ, ਵੀਹ ਮਿੰਟ, ਤਕਰੀਬਨ ਸਾਰੇ ਲਵਾ ਕੇ ਹੀ ਜਾਂਦੇ ਆ ਜੀ ਇੱਥੇ।
ਹੂੰ।
ਕੋਈ ਇੱਥੇ ਕਿਸੇ ਪਾਰਟੀ ਬਾਜੀ ਨਹੀਂ ਰੱਖੀ ਜਾਂਦੀ, ਕੋਈ ਨਹੀਂ, ਕਿਉਂਕਿ ਗੁਰੂ ਘਰ ਦਾ ਕੰਮ ਆ ਜੀ। ਸਾਰੇ ਇੱਥੇ ਵੱਧ ਤੋਂ ਵੱਧ ਆਪਦਾ ਯੋਗਦਾਨ ਪਾਉਂਦੇ ਆ ਜੀ। ਇੱਕ ਤੁਹਾਨੂੰ ਹੋਰ ਵੱਖਰੀ ਵੱਖਰੀ ਗੱਲ ਦੱਸਦੇ ਆ ਵੀ ਕਿਸੇ ਵੀ ਸੱਥ ਦੇ ਵਿੱਚ ਕਦੇ ਜਾਪ ਨਹੀਂ ਸੁਣਿਆ ਹੋਣਾ ਤੁਸੀਂ।
ਹਾਂਜੀ। ਹੂੰ।
ਇੱਥੇ ਲਗਾਤਾਰ ਸਾਡੇ ਮੈਂ ਕਹਿੰਦਾ ਦੋ ਜਾਂ ਤਿੰਨ ਸਾਲ ਵਾਂਗੂ ਹੋ ਚੱਲੇ, ਦੋ ਸਾਲ ਵਾਂਗੂ ਤਾਂ ਤਕਰੀਬਨ ਹੋ ਹੀ ਚੱਲਿਆ ਹੋਊ।
ਹਾਂਜੀ।
ਪਹਿਲਾਂ ਆਹ ਜਗ੍ਹਾ ਤੇ ਜਦੋਂ ਨਹੀਂ ਬਣੀ ਸੀ, ਇੱਥੇ ਜਾਪ ਹੁੰਦਾ ਸੀ, ਤੇ ਹੁਣ ਇਧਰਲੀ ਸਾਈਡ ਤੋਂ ਤੁਸੀਂ ਦਿਖਾ ਸਕਦੇ ਹੋ ਕੈਮਰੇ 'ਚ।
ਹਾਂਜੀ। ਹਾਂਜੀ ਹਾਂਜੀ।
ਇੱਥੇ ਸਿੰਘ ਪਿੰਡ ਚੋਂ ਆ ਕੇ ਬਜ਼ੁਰਗ ਨਹੀਂ ਤਾਂਸ ਖੇਡੀ ਜਾਂਦੀ ਹੁੰਦੀ ਆ ਜਾਂ ਇੱਥੇ ਗੱਪਾਂ ਮਾਰੀਆਂ ਜਾਂਦੀਆਂ ਹੁੰਦੀਆਂ, ਪਰ ਨਹੀਂ, ਇੱਥੇ ਬੈਠ ਕੇ ਜਾਪ ਹੁੰਦਾ ਜੀ, ਘੰਟਾ ਦੋ ਘੰਟੇ।
ਹਾਂਜੀ। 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 ਠੀਕ ਹੈ।
ਇਹ ਵੀ ਸਾਡੇ ਪਿੰਡ ਦੀ ਇੱਕ ਵੱਖਰੀ ਸੋਚ ਆ ਗਈ ਸੰਗਤ ਦੀ, ਤੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਹ ਚੀਜ਼ ਚੱਲ ਰਹੀ।
ਹੂੰ। ਠੀਕ ਹੈ। ਹਾਂਜੀ, ਜਿਵੇਂ ਆਪਾਂ ਗੱਲ ਕਰੀਏ ਕਿ ਪਹਿਲਾਂ ਹੀ ਪਿੰਡ ਟੱਲੇਵਾਲ ਵਿੱਚ ਕਾਫੀ ਵਧੀਆ ਕੰਮ ਹੋਏ ਨੇ ਹਨਾ, ਤਾਂ ਪਿੰਡ ਦੀ ਇੱਕ ਵੱਖਰੀ ਪਹਿਚਾਣ ਬਣੀ ਆ।
ਜਿਵੇਂ ਜੀ ਪਿਛਲੀ ਟਰਨ 'ਚ ਸਰਪੰਚ ਹਰਸ਼ਨ ਸਿੰਘ ਜੀ ਸੀ, ਉਹਨਾਂ ਨੇ ਪਿੰਡ ਨੂੰ ਝੀਲ, ਪਾਰਕ, ਹਸਪੀਟਲ ਬਾਬਾ ਜੀ ਦੇ ਨਾਲ ਰਲ ਕੇ ਬਣਾਇਆ, ਪਿੰਡ 'ਚ ਇੰਟਰਲਾਕ ਗਲੀਆਂ ਕੀਤੀਆਂ। ਹੁਣ ਡਾਕਟਰ ਜਗਰਾਜ ਸਿੰਘ ਹੈਗੇ, ਉਹਨਾਂ ਨਾਲ ਵੀ ਸੋਚ ਇਹੀ ਆ ਵੀ ਹੁਣ ਗਰਾਊਂਡ ਦੇ ਵਿੱਚ ਤੁਸੀਂ ਜਾਓ, ਦੇਖਿਓ, ਗਰਾਊਂਡ 'ਚ ਕੰਮ ਚੱਲ ਰਿਹਾ, ਲਾਈਟਾਂ, ਪਾਣੀ ਪ੍ਰਬੰਧ, ਘਾਹ ਘੂਹ ਦਾ ਗੇਟ ਗੂਟ ਲੱਗ ਰਿਹਾ, ਬਹੁਤ ਸੋਹਣਾ ਬਣ ਰਿਹਾ ਹੈਗਾ।
ਹਾਂਜੀ।
ਉੱਥੇ ਵੀ ਬਾਬਾ ਜੀ ਵੱਲੋਂ, ਬਾਬਾ ਭੁਪਿੰਦਰ ਸਿੰਘ ਜੀ ਵੱਲੋਂ ਭਰਤ ਪਵਾ ਕੇ ਦਿੱਤੀ ਗਈ ਆ।
ਹੂੰ।
ਜੋ ਵੀ ਨੌਜਵਾਨਾਂ ਲਈ ਸਹਿਯੋਗ ਦੀ ਲੋੜ ਆ, ਬਾਬਾ ਜੀ ਦੇ ਹਰ ਟਾਈਮ ਦਰਵਾਜ਼ੇ ਖੁੱਲ੍ਹੇ ਹੈਗੇ।
ਹਾਂਜੀ।
ਉਹ ਕਹਿੰਦੇ ਸਾਨੂੰ ਪਹਿਲ ਦੇ ਆਧਾਰ 'ਤੇ ਦੱਸੋ, ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ।
ਹਾਂਜੀ। ਨੌਜਵਾਨਾਂ ਨੂੰ ਕੀ ਕਹੋਗੇ ਜੀ?
ਨੌਜਵਾਨਾਂ ਨੂੰ ਤਾਂ ਅਸੀਂ ਇਹੀ ਕਹਾਂਗੇ ਜੀ, ਸਮੁੱਚੇ ਨੌ
ਜਿਵੇਂ ਕਿ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਆਪਾਂ ਕਹਿੰਦੇ ਆ ਕਿ ਜਿਹੜੇ ਸਾਂਝੇ ਕੰਮ ਨੇ ਨਗਰ ਦੇ ਸਹਿਯੋਗ ਦੇ ਨਾਲ ਹੀ ਸਿਰੇ ਚੜ੍ਹਦੇ ਨੇ ਨਾ।
ਹਾਂਜੀ, ਤੇ ਨੌਜਵਾਨਾਂ ਨੂੰ ਇਹ ਕਹਾਂਗੇ ਵੱਧ ਤੋਂ ਵੱਧ ਸਾਂਝਿਆਂ ਕੰਮਾਂ 'ਚ ਹਿੱਸਾ ਲਿਆ ਜਾਵੇ, ਜੋ ਆਪਣੇ ਪਿੰਡ ਨੂੰ ਇੱਕ ਨੰਬਰ ਵਨ ਪਿੰਡ ਬਣਾ ਸਕੀਏ।
ਹਾਂਜੀ। ਹਾਂਜੀ।
ਦੂਜਾ ਨੰਬਰ ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਆ ਵੀ ਸਾਡੇ ਤਕਰੀਬਨ ਸਾਡੇ ਪਿੰਡ 'ਚ ਨਸ਼ਾ ਬਹੁਤ ਘੱਟ ਆ।
ਹਾਂਜੀ। ਹਾਂਜੀ।
ਆਮ ਪਿੰਡਾਂ ਦੇ ਵਿੱਚ ਤੁਸੀਂ ਸੁਣਦੇ ਹੋਵੋਗੇ ਓਵਰਡੋਜ਼ ਨਾਲ ਮੁੰਡੇ ਮਰ ਗਏ, ਉਹ ਹੋ ਗਏ, ਪਰ ਸਾਡੇ ਪਿੰਡ 'ਚ ਨਸ਼ਾ ਬਹੁਤ ਘੱਟ ਆ।
ਹੂੰ। ਹਾਂਜੀ। ਹਾਂਜੀ।
ਮੈਂ ਤਾਂ ਇਹ ਕਹਿੰਦਾ ਵੀ ਜੇ ਕੋਈ ਵੀ ਇੱਕ ਦੋ ਨੌਜਵਾਨ ਕੋਈ ਹੈਗੇ ਆ ਨਸ਼ੇ ਦੀ ਗ੍ਰਿਫਤ 'ਚ ਫਸੇ ਹੋਏ ਆ, ਤਾਂ ਜਿਹੜੇ ਵੀ ਉਹਨਾਂ ਦੇ ਸੰਗੀ ਸਾਥੀ ਉਹਨਾਂ ਨੂੰ ਕਹਿਣਾ ਵੀ ਆਓ ਦੱਸੋ, ਪੰਚਾਇਤ ਨੂੰ ਦੱਸੋ, ਸਾਡੀ ਕਲੱਬ ਆ, ਸਾਡੀ ਨਸ਼ਾ ਰੋਕੂ ਕਮੇਟੀ ਬਣੀ ਵੀ ਆ, ਉਹਨਾਂ ਨੂੰ ਦੱਸੋ, ਆਪਾਂ ਉਹਨਾਂ ਦਾ ਇਲਾਜ ਕਰਾ ਕੇ ਤਾਂ ਜੋ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾ ਸਕੀਏ।
ਹਾਂਜੀ। ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਘਰ ਨਾ ਉਜੜੇ।
ਹਾਂਜੀ।
ਮਾਂ ਪਿਓ ਦੇ ਲਈ ਕੋਈ ਆਸਾਂ ਉਮੀਦਾਂ ਹੁੰਦੀਆਂ ਆਪਣੇ ਬੱਚਿਆਂ ਤੋਂ, ਉਹਨਾਂ ਦੀਆਂ ਆਸਾਂ ਉਮੀਦਾਂ ਨਾ ਟੁੱਟਣ।
ਹਾਂਜੀ। ਹਾਂਜੀ।
ਤੇ ਵੱਧ ਤੋਂ ਵੱਧ ਜੇ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ ਗਾ, ਆਪਦੇ ਯਾਰ ਮਿੱਤਰ ਦਾ ਤੁਸੀਂ ਭਲਾ ਕਰੋਗੇ, ਉਹਦਾ ਨੁਕਸਾਨ ਨਹੀਂ ਕਰੋਗੇ ਦੱਸ ਕੇ।
ਹਾਂਜੀ।
ਉਹਨੂੰ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਸੁਧਾਰੂਗਾ।
ਹਾਂਜੀ।
ਸਾਡੇ ਐਸ ਐਚ ਓ ਸਾਹਿਬ ਆਇਆ ਨਿਰਮਲਜੀਤ ਸਿੰਘ ਜੀ, ਉਹ ਬਹੁਤ ਸਹਿਯੋਗ ਕਰ ਰਹੇ ਆ, ਨਸ਼ੇ ਦੇ ਤਾਂ ਪ੍ਰਤੀ ਬਹੁਤ ਹੀ ਸਖਤ ਨੇ ਉਹ, ਤੇ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ।
ਹਾਂਜੀ। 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 ਹਾਂਜੀ।